ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡੇ ਨਾਲ ਛੋਟੀ ਜਿਹੀ ਇੱਕ ਵੀਡੀਓ ਸਾਂਝੀ ਕਰਾਂਗਾ, ਜਿਹੜੇ ਕਿ ਅੱਜ 20 ਸਾਲ ਤੱਕ ਦੇ ਬੱਚੇ ਨੇ, ਉਹਨਾਂ ਬੱਚਿਆਂ ਤੱਕ ਮੇਰੀ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਛੋਟੇ ਬੱਚਿਆਂ ਨੂੰ, 15 ਸਾਲ ਦੇ, 20 ਸਾਲ ਦੇ ਬੱਚਿਆਂ ਨੂੰ ਮੇਰਾ ਇੱਕ ਸਵਾਲ ਹੈ ਵੀ ਇੱਕ ਆਮ ਬੁੜੀਆਂ ਕਹਿੰਦੇ ਸਤੀ ਹੋ ਜੇ, ਸਤੀ, ਵੀ ਸਤੀ ਸ਼ਬਦ ਕੀ ਚੀਜ਼ ਹੈ? ਜਿਹੜਾ ਮਤਲਬ ਸਤੀ ਸ਼ਬਦ ਦਾ ਜਵਾਬ ਦੇਵੇਗਾ, ਉਸ ਨੂੰ ਮੈਂ ਆਪਣੇ ਕਮੈਂਟ ਦੇ ਵਿੱਚ ਅਗਲੀ ਵੀਡੀਓ ਦੇ ਵਿੱਚ ਜ਼ਰੂਰ ਦਾ ਜ਼ਿਕਰ ਕਰਾਂਗਾ, ਕਿਉਂਕਿ ਸਤੀ ਇੱਕ ਸ਼ਬਦ ਬਹੁਤ ਜ਼ਿਆਦਾ ਹੈ। ਤੂੰ ਸਤੀ ਹੋ ਜੇ, ਸਤੀ ਇੱਕ ਐਸਾ ਸ਼ਬਦ ਹੈ, ਉਹਦਾ ਮਤਲਬ ਦੱਸੋ ਵੀ ਸਤੀ ਚੀਜ਼ ਕੀ ਹੈ। ਔਰ ਇੱਕ ਜਾਨਵਰ ਹੈ ਜਿਹੜਾ ਅੱਜ ਵੀ ਸਤੀ ਹੁੰਦਾ ਹੈ। ਕਿਸੇ ਨੂੰ ਪਤਾ ਹੋਵੇ ਵੀ ਕਿਹੜਾ ਜਾਨਵਰ ਸਤੀ ਹੁੰਦਾ ਹੈ, ਤਾਂ ਉਸ ਜਾਨਵਰ ਦਾ ਵੀ ਨਾਂ ਲਿਖ ਸਕਦਾ ਹੈ, ਦੱਸ ਸਕਦਾ ਹੈ। ਤੇ ਨਹੀਂ, ਮੇਰੇ ਵੀਡੀਓ ਦੇ ਇੰਤਜ਼ਾਰ ਵਿੱਚ ਰਹਿਓ। ਅਗਲੀ ਵੀਡੀਓ ਮੈਂ ਤੁਹਾਨੂੰ ਉਸ ਜਾਨਵਰ ਤੇ ਲੈ ਕੇ ਆਵਾਂਗਾ ਜਿਹੜਾ ਜਾਨਵਰ ਸਤੀ ਹੁੰਦਾ ਹੈ। ਬਹੁਤ ਬਹੁਤ ਧੰਨਵਾਦ। ਆਪਣੇ ਸ਼ੇਅਰ ਤੇ ਲਾਈਕ ਤੇ ਕਮੈਂਟ ਕਰਦੇ ਰਹਿਓ, ਸਾਡੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਜੀ।